ਦਿੱਲੀ ਵਿਧਾਨ ਸਭਾ ਚੋਣਾਂ ਦੇ ਰੁਝਾਨ ਆਉਣੇ ਸ਼ੁਰੂ ਹੋ ਗਏ ਨੇ, ਕਿਉਂਕਿ ਨਤੀਜਿਆਂ ਦਾ ਦਿਨ ਹੈ ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਲਈ ਵੱਡੇ ਉਲਟਫੇਰ ਹੁੰਦੇ ਦਿਖਾਈ ਦੇ ਰਹੇ ਹੈ, ਜਿਸ ਦੇ ਵਿੱਚ ਅਰਵਿੰਦ kejriwal ਨਵੀਂ ਦਿੱਲੀ ਵਾਲੀ ਆਪਣੀ ਖੁਦ ਦੀ ਸੀਟ ਤੋਂ ਪਿੱਛੇ ਚੱਲ ਰਹੇ ਨੇ। ਇਸ ਤੋਂ ਇਲਾਵਾ ਮਨੀਸ਼ Sisodia ਵੀ ਆਪਣੀ ਸੀਟ ਦੇ ਉੱਤੋਂ ਪਿੱਛੇ ਚੱਲ ਰਹੇ ਹੈ ਤੇ ਦਿੱਲੀ ਦੀ ਮੌਜੂਦਾ ਮੁੱਖ ਮੰਤਰੀ Atishi ਵੀ ਆਪਣੀ ਕਾਲਕਾ ਜੀ ਵਾਲੀ ਸੀਟ ਤੋਂ ਪਿੱਛੇ ਚੱਲ ਰਹੇ ਹੈ। ਇਸ ਵੇਲੇ ਜੋ 35 ਸੀਟਾਂ ਦਾ ਰੁਝਾਨ ਆ ਰਿਹਾ ਹੈ, ਉਸ ਦੇ ਵਿੱਚ 19 ਦੇ ਉੱਤੇ ਭਾਰਤੀ ਜਨਤਾ ਪਾਰਟੀ ਅੱਗੇ ਹੈ, 15 ਦੇ ਉੱਤੇ ਆਮ ਆਦਮੀ ਪਾਰਟੀ, ਇੱਕ ਸੀਟ ਦੇ ਉੱਤੇ congress ਪਾਰਟੀ ਨੂੰ ਬੜ੍ਹਤ ਮਿਲੀ ਹੋਈ ਹੈ। ਤਾਂ ਇਸ ਵੇਲੇ ਦਾ ਜੋ ਰੁਝਾਨ ਹੈ, ਉਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਲਈ ਇੱਕ ਵੱਡਾ ਝਟਕਾ ਲੱਗਦਾ ਦਿਖਾਈ ਦੇ ਰਿਹਾ ਹੈ। ਜਿਸ ਤਰੀਕੇ ਨਾਲ ਪਿਛਲੀ ਵਾਰ ਆਮ ਆਦਮੀ ਪਾਰਟੀ ਨੇ 70 ਚੋਂ 62 ਸੀਟਾਂ ਜਿੱਤੀਆਂ ਸੀ, ਹੁਣ ਇਸ ਵਾਰ ਮੁਕਾਬਲਾ ਬਹੁਤ ਸਖਤ ਹੈ ਤੇ ਭਾਰਤੀ ਜਨਤਾ ਪਾਰਟੀ ਪਹਿਲੇ ਨੰਬਰ ਦੇ ਉੱਪਰ ਚੱਲ ਰਹੀ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ 15, 19 ਦੇ ਉੱਤੇ BJP, 1 ਦੇ ਉੱਤੇ congress ਪਾਰਟੀ ਹੈ। ਤੇ ਇਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਕਾਲਕਾ ਜੀ ਵਾਲੀ ਸੀਟ ਤੋਂ ਰਮੇਸ਼ ਬਿਧੂੜੀ BJP ਦੇ ਅੱਗੇ ਹੈ ਤੇ ਦਿੱਲੀ ਦੀ ਮੁੱਖ ਮੰਤਰੀ Atishi ਪਿੱਛੇ ਚੱਲ ਰਹੀ ਹੈ। ਤਾਂ ਇਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਲਈ ਵੱਡੀ ਖਬਰ ਹੈ, ਵੱਡਾ ਝਟਕਾ ਮੰਨਿਆ ਜਾ ਰਿਹਾ ਹੈ। ਰਜੌਰੀ ਗਾਰਡਨ ਜਿੱਥੇ ਮਨਜਿੰਦਰ ਸਿੰਘ ਸਿਰਸਾ ਚੋਣ ਲੜ ਰਹੇ ਆ ਭਾਰਤੀ ਜਨਤਾ ਪਾਰਟੀ ਵੱਲੋਂ, ਉਹ ਵੀ ਅੱਗੇ ਚੱਲ ਰਹੇ ਨੇ। ਇਸ ਤਰੀਕੇ ਨਾਲ ਆਮ ਆਦਮੀ ਪਾਰਟੀ ਤੋਂ ਪ੍ਰਵੇਸ਼ ਵਰਮਾ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨਵੀਂ ਦਿੱਲੀ ਦੇ, ਉਹ ਵੀ ਅੱਗੇ ਚੱਲ ਰਹੇ ਆ ਤੇ kejriwal ਖੁਦ ਆਪਣੀ ਸੀਟ ਤੋਂ ਪਿੱਛੇ ਚੱਲ ਰਹੇ ਹੈ। ਪਟਪੜਗੰਜ ਉਹ ਸੀਟ ਜਿੱਥੇ ਆਮ ਆਦਮੀ ਪਾਰਟੀ ਦੇ ਪਹਿਲਾਂ ਮਨੀਸ਼ Sisodia ਚੋਣ ਲੜਦੇ ਸਨ, ਇਸ ਸੀਟ ਦੇ ਉੱਤੇ ਅਵਧ ਓਝਾ ਨੂੰ ਟਿਕਟ ਦਿੱਤੀ ਹੈ ਆਮ ਆਦਮੀ ਪਾਰਟੀ ਨੇ, ਉਹ ਵੀ ਇਸ ਸੀਟ ਦੇ ਉੱਤੋਂ ਪਿੱਛੇ ਚੱਲ ਰਹੇ ਹੈ। ਗੋਪਾਲ ਰਾਏ ਆਪਣੀ ਬਾਬਰਪੁਰ ਵਾਲੀ ਸੀਟ ਤੋਂ ਅੱਗੇ ਚੱਲ ਰਹੇ ਨੇ। ਤਾਂ ਹਰੀਸ਼ ਖੁਰਾਣਾ ਮੋਤੀ ਨਗਰ ਤੋਂ BJP ਦੇ ਅੱਗੇ ਚੱਲ ਰਹੇ ਹੈ। ਤਾਂ ਇਹ ਸੀਟਾਂ ਉਹ ਨੇ ਜਿਹੜੀਆਂ ਆਮ ਆਦਮੀ ਪਾਰਟੀ ਲਗਾਤਾਰ ਜਿੱਤਦੀ ਰਹੀ ਹੈ, ਪਰ ਇਹਨਾਂ ਸੀਟਾਂ ਤੇ ਆਮ ਆਦਮੀ ਪਾਰਟੀ ਇਸ ਵੇਲੇ ਪਛੜਦੀ ਦਿਖਾਈ ਦੇ ਰਹੀ ਹੈ ਸ਼ੁਰੂਆਤੀ ਰੁਝਾਨਾਂ ਦੇ ਵਿੱਚ। ਅੱਗੇ ਕੀ ਕੀ ਇਸ ਦੇ ਵਿੱਚ ਬਦਲਾਅ ਆਉਂਦੇ ਆ, ਉਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਪਰ ਇਸ ਵੇਲੇ ਦੀ ਖਬਰ ਹੈ ਕਿ ਮਨੀਸ਼ Sisodia, kejriwal ਤੇ Atishi ਪਿੱਛੇ ਚੱਲ ਰਹੇ ਹੈ।